ਹਾਂਜੀ ਪੰਜਾਬੀਓ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕਿੱਦਾਂ, ਠੀਕ ਠਾਕ ਹੋ ਜੀ? ਚਲੋ ਆਜੋ ਜੀ, ਗੱਲ ਕਰੀਏ ਅਪਡੇਟ ਦੀ ਆਪਾਂ। ਕੱਲ੍ਹ ਬੜਾ ਇਹਨਾਂ ਨੇ ਗਾਹ ਪਾਇਆ ਵੀ ਭਾਨਾ ਸਿੱਧੂ ਬਾਹਰ ਆ ਗਿਆ, ਬਾਹਰ ਉਹਨੂੰ ਜ਼ਮਾਨਤ ਮਿਲ ਜਾਣੀ ਆ, ਉਹਦੀ ਬੇਲ ਹੋ ਜਾਣੀ ਆ ਅੱਜ। ਫਿਰ ਸ਼ਾਮ ਨੂੰ ਤੁਸੀਂ ਕਿੰਨੇ ਬੰਦੇ ਨੇ ਦੇਖਿਆ ਹੋਣਾ ਵੀ ਲੱਖਾ ਸਿਧਾਣਾ ਜਿਹੜਾ ਉਹ ਲਾਈਵ ਹੋ ਕੇ ਦੱਸਦਾ ਵੀ ਕੱਲ੍ਹ ਨੂੰ ਸ਼ਾਮ ਨੂੰ, ਕੱਲ੍ਹ ਦੀ ਗੱਲ ਮੈਂ ਕਰਦਾ ਵੀ ਅੱਜ ਸ਼ਾਮ ਨੂੰ ਵੀ ਭਾਨੇ ਸਿੱਧੂ ਨੇ ਬਾਹਰ ਆ ਜਾਣਾ, ਜ਼ਮਾਨਤ ਹੋ ਜਾਣੀ ਆ ਉਹਦੀ। ਫਿਰ ਉਹ ਇੱਕ ਨਾਲ ਗੱਲ ਹੋਰ ਕਹਿੰਦਾ, ਤੁਸੀਂ ਜਾ ਕੇ ਉਹਦੀ ਲਾਈਵ ਧਿਆਨ ਨਾਲ ਸੁਣਿਓ, ਕਹਿੰਦਾ ਵੀ ਭਾਈ ਇਹਨਾਂ ਨੇ ਹੁਣ ਇੱਕ ਅੱਧਾ ਪਰਚਾ ਉਹ 'ਤੇ ਹੋਰ ਪਾ ਕੇ ਉਹਨੂੰ ਅੰਦਰ ਰੱਖਣਾ। ਹੁਣ ਮੈਂ ਇਹ ਚੀਜ਼ ਕਲੀਅਰ ਕਰ ਦਵਾਂ ਇੱਕ ਗੱਲ ਪਹਿਲਾਂ ਵੀ ਜਿਹੜੇ ਹਨਾ ਇਹਨਾਂ ਨੂੰ ਸਿਰਫ ਇੰਨਾ ਪੁੱਛਿਓ ਕਿਸੇ ਨੂੰ, ਜਿਹੜੇ ਬੰਦੇ ਆ ਵੀਡੀਓ ਮਤਲਬ ਜਾਣੀ ਕਿ ਜਿਹੜੇ ਸੁਣਦੇ ਨੇ ਨਾ, ਜੇ ਕਿਸੇ ਬੰਦੇ ਨਾਲ ਤੁਹਾਡੇ ਇਹਨਾਂ ਦੇ ਤਾਲੁਕਾਤ ਹੈਗੇ ਨੇ ਤਾਂ ਇਹਨੂੰ ਇਹ ਪੁੱਛਿਓ ਭਾਈ ਸਾਨੂੰ ਜਿਹੜਾ ਹੁਣ ਇਹਨਾਂ ਨੇ ਨਵਾਂ ਕਹਿੰਦੇ ਮੁਕੱਦਮਾ ਪਾਇਆ ਭਾਨੇ ਸਿੱਧੂ ਤੇ ਚੈਨੀ ਚੋਰ ਦਾ, 379 ਦੀ ਧਾਰਾ ਇਹਨਾਂ ਲਾਈ ਹੈ, 379 ਦੀ। ਉਹਦੇ ਨਾਲ ਕੀ ਹੋਇਆ, ਉਹਨਾਂ ਨੇ ਭਾਨੇ ਸਿੱਧੂ ਨੂੰ ਹੋਰ ਰਿਮਾਂਡ ਦੇ ਵਿੱਚ ਲੈ ਲਿਆ। ਪਹਿਲੀ ਜਿਹੜੀ ਪੁਰਾਣੀ FIR ਇਹਨਾਂ ਨੇ ਦਰਜ ਕਰਾਈ ਸੀ, ਉਹਦਾ ਨੰਬਰ ਸੀਗਾ 0058 FIR। ਉਹ ਆਪਾਂ ਆਨਲਾਈਨ ਵੀ ਚੈੱਕ ਕਰ ਸਕਦੇ ਹਾਂ ਵੀ ਭਾਨੇ ਸਿੱਧੂ ਤੇ ਪਰਚਾ ਹੋਇਆ ਜਾਂ ਨਹੀਂ ਹੋਇਆ। ਇਹ ਮੈਂ ਤੁਹਾਨੂੰ ਤਾਂ ਦੱਸ ਰਿਹਾ, ਇਹਨਾਂ ਤੋਂ ਐਤਕੀ ਜਿਹੜਾ ਨਵਾਂ FIR ਹੋਈ ਹੈ ਨਾ, FIR ਇਹ ਤੋਂ ਹੋਈ ਆ, ਇਹਨਾਂ ਤੋਂ ਨੰਬਰ ਲਓ ਕਿ ਭਾਈ ਸਾਨੂੰ FIR ਦਾ ਨੰਬਰ ਦੇ। ਤੁਹਾਨੂੰ ਲਾਈਵ ਦਿਖਾਊਂਗਾ ਮੈਂ ਵੀ ਕਿਵੇਂ ਚੈੱਕ ਹੋਣੀ ਆ ਤੇ ਕਿੱਥੇ ਕਿੱਥੇ ਕੀ ਕੀ ਕਰਨਾ। ਮੇਰੇ ਹਿਸਾਬ ਨਾਲ ਭਾਨੇ ਸਿੱਧੂ ਤੇ ਪਰਚੇ ਹੋਏ ਹੀ ਨਹੀਂ ਹੈਗੇ, ਕਿਉਂਕਿ ਜੇ ਆਪਾਂ ਧਾਰਾ 384 ਦੀ ਆਪਾਂ ਗੱਲ ਕਰੀਏ, ਮੇਰੇ ਕੋਲ ਇਸ ਟਾਈਮ ਆਪਣੇ ਕੋਲ ਨਾ ਜਿਹੜੇ SHO ਦੀ ਗੱਲ ਕਰਦਾ ਜਿਹਨੇ ਕੇਸ ਪਾਇਆ ਹੈ ਤੇ ਉਹਨੇ 384 ਲਾਈ ਆ, ਉਹਦੇ ਬਿਆਨ ਮੇਰੇ ਕੋਲ ਰਿਕਾਰਡ ਪਏ ਨੇ। ਇਹਨਾਂ ਨੇ ਬਾਕੀ ਸਾਰੀਆਂ ਸਾਈਡਾਂ ਤੋਂ ਉਹ ਜਿਹੜੀ SHO ਦੀ ਵੀਡੀਓ ਸੀਗੀ ਇਹਨਾਂ ਨੇ ਡਿਲੀਟ ਕਰਤੀ। ਜਾ ਕੇ ਤੁਸੀਂ ਚੈੱਕ ਵੀ ਕਰ ਸਕਦੇ ਹੋ, ਲੱਭ ਵੀ ਸਕਦੇ ਹੋ, ਲੱਭਣੀ ਨਹੀਂ ਹੈਗੀ ਉਹ, ਆਪਣੇ ਕੋਲ ਰਿਕਾਰਡਿੰਗ ਪਈ ਆ ਉਹ। ਮੈਂ ਤੁਹਾਨੂੰ ਸਾਰਾ ਕੁਝ ਸ਼ਾਮ ਨੂੰ ਦਿਖਾਊਂਗਾ ਜਦ ਮੈਂ ਲਾਈਵ ਆਊਂਗਾ। ਉਹਦੇ ਵਿੱਚ SHO ਆਪਣੇ ਮੂੰਹ ਨਾਲ ਆਪ ਬੋਲ ਕੇ ਕਹਿੰਦਾ ਵੀ ਭਾਈ ਇਹਨੇ ਥ੍ਰੈਟ ਦਿੱਤੇ ਨੇ ਇੱਕ ਬੁੜੀ ਨੂੰ, ਏਕਣ ਕਰਕੇ ਐਂ ਗਾਲਾਂ ਕੱਢੀਆਂ ਨੇ, ਪੈਸਿਆਂ ਦਾ ਉਹਨੇ ਐਲੀਗੇਸ਼ਨ ਲਾਏ ਨੇ ਪੈਸਿਆਂ ਦੇ ਤੇ ਮਤਲਬ ਉਹ ਤੋਂ ਬਾਅਦ 384 ਧਾਰਾ ਉਹ 'ਤੇ ਲਾਈ ਆ। ਜਿਹੜੀ 384 ਧਾਰਾ ਨਾ, ਉਹਦੇ ਵਿੱਚ ਜ਼ਮਾਨਤ ਹੋਣੀ ਜਾਣੀ ਕਿ ਜਮੇ ਜ਼ੀਰੋ ਪੁਆਇੰਟ ਆ, ਕੋਈ ਚਾਂਸ ਹੀ ਨਹੀਂ ਹੈਗਾ। ਇਹਨਾਂ ਨੇ ਕੱਲ੍ਹ ਦਿਖਾਤਾ ਵੀ ਉਹਨੂੰ, ਇਹਦੇ ਵਕੀਲ ਨੇ ਵੀ ਇਹਨੂੰ ਜ਼ਮਾਨਤ ਹੋ ਗਈ ਇਹਦੀ। ਫਿਰ FIR ਦੇਖਿਓ ਧਿਆਨ ਨਾਲ ਜਿਹੜੀ ਉਹ ਸ਼ੋਅ ਕਰਦੇ ਨੇ, FIR ਜਿਹੜੀ ਉਹ ਤੁਹਾਨੂੰ ਦਿਖਾਉਣ ਲੱਗੇ ਨੇ, ਉਹਦੇ ਕਿਸੇ ਪਾਸੇ ਵੀ ਹੈ ਨਾ, ਕਿਸੇ ਪਾਸੇ ਵੀ ਸਰਕਾਰੀ ਮੋਹਰ ਨਹੀਂ ਲੱਗੀ ਹੋਈ। ਸਰਕਾਰੀ ਮੋਹਰ ਧਿਆਨ ਨਾਲ ਦੇਖਿਓ, ਜਿਹੜੇ ਬੰਦਿਆਂ ਤੇ FIR ਹੋਈਆਂ ਹੋਣਗੀਆਂ ਨਾ, ਉਹਨਾਂ ਨੂੰ ਪਤਾ ਹੋਊਗਾ ਇਹ ਚੀਜ਼ਾਂ ਦਾ ਵੀ ਸਰਕਾਰੀ ਮੋਹਰ ਲਾ ਕੇ ਥੱਲੇ ਸਾਈਨ ਕਰਕੇ ਦਿੰਦੇ ਹੁੰਦੇ ਨੇ ਵੀ FIR ਦੇ ਉੱਤੇ ਦਰਜ ਹੋ ਗਈ। ਇੱਕ ਕਾਪੀ ਰਹਿੰਦੀ ਉਹਨਾਂ ਕੋਲ, ਇੱਕ ਕਾਪੀ ਆ ਜਾਂਦੀ ਹੈ ਬੰਦੇ ਦੇ ਕੋਲ। ਹੁਣ ਗੱਲ ਕਰੀਏ ਗਾਹਾਂ ਵਾਲੀ। ਸਿਮਰਨਜੀਤ ਸਿੰਘ ਮਾਨ ਨੇ ਸਭ ਤੋਂ ਪਹਿਲਾਂ ਤਾਂ ਮੈਂ ਨਾਲ ਲੈ ਕੇ ਆਊਂਗਾ ਨਾਂ, ਕਿਉਂਕਿ ਇਹ ਪੁਆਇੰਟ ਇੱਕ ਅਲੱਗ ਹੋ ਗਿਆ। ਹੁਣ ਸਿਮਰਨਜੀਤ ਮਾਨ ਵਾਲੀ ਗੱਲ ਕਰ ਲਈ ਆਪਾਂ ਨੇ। ਕੱਲ੍ਹ ਭਾਨੇ ਸਿੱਧੂ ਦੇ ਪਰਸੋਂ ਉਹਦਾ ਬਿਆਨ ਆਇਆ ਭਾਨੇ ਸਿੱਧੂ ਦੀ ਸਪੋਰਟ ਦੇ ਵਿੱਚ। ਉਸ ਤੋਂ ਬਾਅਦ ਇੱਕ ਤੁਸੀਂ ਸ਼ਾਇਦ ਸੁਣਿਆ ਹੋਣਾ ਦੇਵਾ ਠਾਕੁਰ, ਜਿਹੜੀ ਉਹ ਕੁੜੀ ਬੁੜੀ ਜਿਹੀ ਆਪਣੇ ਸਿਰ ਤੇ ਪੱਗ ਬੰਨ੍ਹ ਕੇ ਰੱਖਦੀ ਆ ਗੋਲ, ਉਹਦਾ ਬਿਆਨ ਭਾਨੇ ਸਿੱਧੂ ਦੇ ਹੱਕ ਦੇ ਵਿੱਚ। ਤੀਜੀ ਗੱਲ, ਭਾਨੇ ਸਿੱਧੂ ਦੇ ਪੇਜ ਤੇ BJP ਦੇ ਜਿਹੜੇ 22 ਤਰੀਕ ਨੂੰ ਮੰਦਰ ਦਾ ਉਦਘਾਟਨ ਹੁੰਦਾ, ਉਹਦਾ ਪ੍ਰਚਾਰ, ਠੀਕ ਆ, ਤੀਜੀ ਹੋਈ ਗੱਲ। ਉਸ ਤੋਂ ਬਾਅਦ ਜਿੰਨੇ ਵੀ ਆਹ ਆਲੇ ਦੁਆਲੇ ਵਾਲੇ ਛੋਟੇ ਬਹੁਤ ਨੇ, ਇਹਨਾਂ ਨੇ ਹੁਣ ਇਸ ਟਾਈਮ ਪੂਰੀ ਜਾਣੀ ਕਿ ਗੱਲ ਡਾਉਣੀ ਹੈ ਇਹਨਾਂ ਨੇ ਵੀ ਭਾਈ ਭਾਨੇ ਤੇ ਇਹਨਾਂ ਨੇ ਦੂਰੀ ਵਾਰ ਕੇਸ ਪਾਤਾ, ਜਿਹੜਾ 379 ਦਾ ਕੇਸ ਪਿਆ ਚੈਨੀ ਚੋਰ ਦਾ। ਤੁਸੀਂ ਦੱਸੋ, ਪੁਲਿਸ ਵਾਲੇ ਇਹ ਸੋਚਦੇ ਨੇ, ਮੈਂ ਗੱਲ ਕਲੀਅਰ ਕਰਦਾ, ਮੈਂ ਤੱਥ ਨਾਲ ਰੱਖੂੰਗਾ ਤੁਹਾਡੇ, ਇਹ ਸੋਚਦੇ ਨੇ ਵੀ ਭਾਨੇ ਸਿੱਧੂ ਤੇ ਝੂਠੇ ਕੇਸ ਪਾਏ ਨੇ ਉਹਨਾਂ ਨੇ, ਠੀਕ ਆ। ਫਿਰ ਹੁਣ ਇਹ ਮੈਨੂੰ ਗੱਲ ਦਾ ਜਵਾਬ ਦੇਣ ਵੀ ਜੇ ਪੁਲਿਸ ਝੂਠੇ ਕੇਸ ਪਾ ਸਕਦੀ ਆ, ਇੱਕ ਮੁੱਖ ਮੰਤਰੀ ਦੇ ਕਹਿਣ ਤੇ ਇੱਕ ਬੰਦੇ ਦੇ ਉੱਤੇ ਵੀਡੀਓ ਬਣਾ ਕੇ ਦਿਖਾਇਆ ਜਾ ਰਿਹਾ, ਜਦ ਕਿ ਹਜੇ ਤੱਕ ਇਹਨਾਂ ਕੋਲ ਕੋਈ ਸਬੂਤ ਨਹੀਂ। ਕੱਲ੍ਹ ਮੈਂ 1 ਲੱਖ ਰੁਪਏ ਦਾ ਇਨਾਮ ਵੀ ਰੱਖਿਆ ਸੀਗਾ, ਕਈ ਬੰਦਿਆਂ ਦੇ ਮੈਸੇਜ ਵੀ ਆਏ ਨੇ, ਕਹਿੰਦਾ ਬਾਈ ਸਾਰਾ ਕੁਝ ਝੂਠ ਬੋਲਦੇ ਨੇ। ਮੈਨੂੰ ਪਤਾ ਝੂਠ ਬੋਲਦੇ ਨੇ, ਪਰ ਇਹਨਾਂ ਕੋਲ ਕੋਈ ਸਬੂਤ। ਮੈਂ ਸਿਮਰਨਜੀਤ ਸਿੰਘ ਮਾਨ ਨੂੰ ਵੀ ਗੱਲ ਕਹੀ ਸੀਗੀ, ਇਹ ਗੱਲ ਉਹਨੂੰ ਵੀ ਕਹੀ ਸੀ ਮੈਂ ਵੀ ਜੇ ਬੰਦੇ ਕੋਲ, ਤੁਹਾਡੇ ਕੋਲ ਕਿਸੇ ਕੋਲ ਪ੍ਰੂਫ ਹੈਗਾ ਨਾ, ਸਾਡੇ ਕੋਲ ਮੂਹਰੇ ਸ਼ੋਅ ਕਰ ਦਿਓ ਵੀ ਭਾਈ ਤੁਹਾਡੇ ਕੋਲ ਪ੍ਰੂਫ ਭਾਨੇ ਨੂੰ ਕੁੱਟੇ ਦਾ। ਇਹਨਾਂ ਕਿਸੇ ਕੋਲ ਕੋਈ ਪ੍ਰੂਫ ਨਹੀਂ ਹੈਗਾ, ਚੁੱਪ ਬਸ। ਉਹ ਤੋਂ ਗੱਲ ਗਾਹਾਂ ਦੀ ਗੱਲ ਕਰੀਏ, ਜੇ ਇਹਨਾਂ ਨੂੰ ਇਹ ਸਾਰਾ ਕੁਝ ਲੱਗਦਾ ਵੀ ਸਾਡੇ ਭਾਈ ਬੰਦੇ ਤੇ ਝੂਠੇ ਕੇਸ ਪੁਲਿਸ ਪਾ ਸਕਦੀ ਆ, ਤਾਂ ਭਾਈ ਜਗਤਾਰ ਸਿੰਘ ਹਵਾਰਾ ਉਹ ਤੇ ਨਹੀਂ ਪੈ ਸਕਦੇ? ਭਾਈ ਅੰਮ੍ਰਿਤਪਾਲ ਉਹ ਤੇ ਨਹੀਂ ਪੈ ਸਕਦੇ? ਇਹ ਨਾ ਸੋਚੋ ਮੈਂ ਇਹ ਚੀਜ਼ ਦੇ ਵਿੱਚ ਦੋ ਬੰਦੀ ਸਿੰਘ ਕਿਉਂ ਅੰਦਰ ਐਡ ਕਰ ਰਿਹਾ। ਇਹ ਸਭ ਤੋਂ ਬੜਾ ਮੁੱਖ ਮੰਤਰੀ ਦੇ ਕਹਿਣ ਤੇ, ਧਿਆਨ ਨਾਲ ਸੁਣੋ ਮੇਰੀ ਗੱਲ, ਮੁੱਖ ਮੰਤਰੀ ਦੇ ਕਹਿਣ ਤੇ ਇੱਕ ਬੰਦੇ ਨੂੰ ਵੀਡੀਓ ਕਾਲ ਤੇ ਕੁੱਟ ਕੇ, ਕਿਉਂਕਿ ਮੁੱਖ ਮੰਤਰੀ ਦੇ ਅੰਡਰ ਜਿਹੜੀ ਪੁਲਿਸ ਆ ਨਾ, ਉਹ ਮੁੱਖ ਮੰਤਰੀ ਦੇ ਅੰਡਰ ਹੁੰਦੀ ਆ, ਉਹਦੇ ਕਹਿਣ ਤੇ ਇੱਕ ਬੰਦੇ ਨੂੰ ਕੁੱਟ ਕੇ ਦਿਖਾਇਆ ਜਾ ਰਿਹਾ ਵੀਡੀਓ ਵਿੱਚ, ਤਾਂ ਉਹ ਟਾਈਮਾਂ ਦੇ ਮੁੱਖ ਮੰਤਰੀ, ਚਾਹੇ ਉਹ ਪ੍ਰਕਾਸ਼ ਸਿੰਘ ਬਾਦਲ ਹੋਵੇ, ਚਾਹੇ ਉਹ ਆਪਣੇ ਬੇਅੰਤਾ ਬੁੱਚੜ ਹੋਵੇ, ਉਹ ਟਾਈਮਾਂ ਦੇ ਵਿੱਚ ਆਪਣੇ ਜਥੇਦਾਰ ਨੂੰ ਇਹ ਕਿਉਂ ਨਹੀਂ ਕਰਾ ਸਕਦੇ? ਇਹ ਗੱਲ ਸੋਚਣ ਵਾਲੀ ਆ ਬਹੁਤ ਪੁਆਇੰਟ ਦੇ ਨਾਲ, ਬਹੁਤ ਪੁਆਇੰਟ ਨਾਲ। ਇਹਦਾ ਮਤਲਬ ਇਹ ਬਣਦਾ ਸਿੱਧਾ ਸਿੱਧਾ ਵੀ ਜੇ ਭਾਈ ਭਗਵੰਤ ਮਾਨ ਇਹ ਕੰਮ ਕਰਾ ਸਕਦਾ ਤਾਂ ਇਹ ਵੀ ਕਰਾ ਸਕਦੇ ਸੀਗੇ, ਤੇ ਇਹਨਾਂ ਨੇ ਕਰਾਇਆ ਵੀ ਆ। ਸ਼ਾਮ ਨੂੰ ਲਾਈਵ ਦੇ ਵਿੱਚ ਮੈਂ ਪ੍ਰੂਫ ਸਾਰੇ A to Z ਤੱਕ ਦਿਖਾਊਂਗਾ ਵੀ ਕਿਵੇਂ ਕਿਵੇਂ ਇਹਨਾਂ ਦੀਆਂ ਗੇਮਾਂ ਪਈਆਂ ਨੇ। ਫੇਰ ਮੈਂ ਕਹਿੰਦਾ ਇਹ ਸਾਰਾ ਕੁਝ ਵੋਟਾਂ ਦੇ ਉੱਤੇ ਰੌਲਾ ਪੈ ਰਿਹਾ। ਭਾਨੇ ਸਿੱਧੂ ਨੇ ਆ ਜਾਣਾ ਬਾਹਰ, ਜ਼ਰੂਰ ਆਊਗਾ ਉਹ, ਉਹਨੇ ਆਉਣਾ 29 ਤਰੀਕ ਨੂੰ, ਕਿਉਂਕਿ 29 ਤਰੀਕ ਨੂੰ ਇਹਨਾਂ ਦੇ ਪਿੰਡ ਕੋਟ ਦੂਨੀ ਇਹਨਾਂ ਨੇ ਰੱਖਿਆ ਇਕੱਠ, ਇਹਨਾਂ ਨੇ ਉੱਥੇ ਵੋਟਾਂ ਦੇਖਣੀ ਵੀ ਕਿੰਨੇ ਬੰਦੇ ਇਕੱਠ ਹੋ ਰਹੇ ਨੇ। ਕਿਉਂਕਿ ਜਿਹੜੀਆਂ ਸੋਸ਼ਲ ਮੀਡੀਆ ਤੇ ਨਾ ਭੇਡਾਂ ਹੁੰਦੀਆਂ ਨੇ, ਉਹ ਚੱਕਦੇ ਬਾਈ ਭਾਨਾ ਸਿੱਧੂ ਬਿਲਕੁਲ ਸਹੀ ਹੈ ਬਾਈ, ਉਹ ਗੇਮ ਨਹੀਂ ਬਣਨੀ, ਉਹ ਵੋਟਾਂ ਨਹੀਂ ਹੁੰਦੀਆਂ ਹੈਗੀਆਂ। ਵੋਟਾਂ ਇਹਨਾਂ ਦੇ ਇਲਾਕੇ 'ਚ ਦੇਖੀਆਂ ਜਾਣੀਆਂ ਨੇ। ਫੇਰ ਮੈਂ ਦੋ ਤੱਥ ਹੋਰ ਤੁਹਾਨੂੰ ਮੈਂ ਦਿਖਾਉਣਾ। ਜਿਹੜੇ ਜਿਹੜੇ ਬੰਦਿਆਂ ਦੀ ਸਪੋਰਟ ਸੀਗੀ ਤਕੜੀ, ਜਿਹੜੇ ਬੰਦਿਆਂ ਵਿੱਚ ਸੀਗਾ ਪੂਰਾ ਭਾਈ ਵੀ ਇਹ ਬੰਦੇ ਸਾਨੂੰ ਖਤਰਾ ਪੈਦਾ ਕਰ ਸਕਦੇ ਨੇ, ਉਹ ਇਹਨਾਂ ਨੇ ਸਾਰੇ ਚੱਕ ਤੇ। ਉਹ ਚਾਹੇ ਆਪਣੇ ਦੀਪ ਸਿੱਧੂ ਹੋਵੇ, ਚਾਹੇ ਆਪਣੇ ਸਿੱਧੂ ਮੂਸੇਵਾਲਾ ਹੋਵੇ, ਇਹਨਾਂ ਨੂੰ ਚੱਕ ਤੇ। ਸਮਝਦੇ ਗੱਲ? ਇਹ ਗੱਲਾਂ ਬਹੁਤ ਧਿਆਨ ਨਾਲ ਸੋਚਣ ਵਾਲੀਆਂ ਨੇ ਵੀ ਇਹ ਕਿਸੇ ਕੌਮ ਨੂੰ ਕਿਸੇ ਪਾਸੇ ਲਿਜਾ ਸਕਦੇ ਨੇ। ਉਹੀ ਇਲਾਕੇ ਤੋਂ, ਉਹੀ ਮਾਨਸਾ ਇਲਾਕੇ ਤੋਂ ਦੀਪ ਸਿੱਧੂ ਵੀ ਉੱਥੋਂ ਸੀਗਾ ਤੇ ਸਿੱਧੂ ਮੂਸੇਵਾਲਾ ਵੀ ਉੱਥੋਂ ਸੀਗਾ।
ਇਹ ਗੱਲਾਂ ਧਿਆਨ ਨਾਲ ਸੁਣਿਓ ਮੇਰੀਆਂ। ਸੌਰੀ, ਵਿੱਚ ਫੋਨ ਆ ਗਿਆ ਸੀਗਾ, ਫਿਰ ਆਪਾਂ ਕਰੀਏ ਗੱਲ ਦੁਬਾਰਾ 'ਚ ਹੀ। ਫਿਰ ਉਸ ਤੋਂ ਬਾਅਦ ਸਿਮਰਨਜੀਤ ਸਿੰਘ ਮਾਨ ਦੀ ਆਪਾਂ ਐਗਜ਼ਾਮਪਲ ਚੱਕ ਲਈਏ। ਉਹਨੂੰ ਕਾਹਦੀ ਜਲਸੀ ਆ? ਕਿਉਂ ਉਹ ਐਲੀਗੇਸ਼ਨ ਲਾਉਂਦਾ ਵੀ ਮੁੱਖ ਮੰਤਰੀ, ਕਿਉਂ ਉਹਦੇ ਬਿਆਨ ਆਉਂਦੇ ਨੇ, ਹੋਰ ਕਿਸੇ ਚੀਜ਼ ਤੇ ਬਿਆਨ ਨਹੀਂ ਹੈਗੇ ਉਹਦੇ, ਉਹਦੇ ਕਿਉਂ ਬਿਆਨ ਆਉਂਦੇ ਨੇ? ਉਹ ਇਸ ਕਰਕੇ ਆਉਂਦੇ ਨੇ ਕਿਉਂਕਿ ਉਹਦੇ ਏਰੀਏ ਚੋਂ, ਸੰਗਰੂਰ ਚੋਂ, ਉਹ ਤੋਂ ਪਿੱਛੋਂ ਸ਼ੁਰੂ ਹੋ ਕੇ ਇੱਕ ਬੰਦਾ ਐਮਪੀ, ਐਮਐਲਏ ਤੇ ਮੁੱਖ ਮੰਤਰੀ ਬਣ ਗਿਆ। ਇਹ ਉੱਥੇ ਦਾ ਉੱਥੇ ਆ, ਇਹ ਉੱਥੇ ਦਾ ਉੱਥੇ ਆ। ਇਹ ਹੈਗੇ ਜੈਲਸੀ ਸਭ ਤੋਂ ਬੜੀ ਕਾਰਨ। ਫਿਰ ਹੁਣ ਕਰੀਏ ਦੂਜੀ ਗੱਲ। ਜੇ ਤੁਸੀਂ ਇਹਨਾਂ ਨੂੰ, ਇੰਨੇ ਬੰਦਿਆਂ ਨੂੰ ਸਮਝਦੇ ਹੋ ਨਾ, ਕਦੇ ਬੰਦੀ ਸਿੰਘਾਂ ਕੋਲ ਜਾ ਕੇ ਨਾ, ਜਿਹੜੇ ਬੰਦੇ ਜਾ ਕੇ ਉਹਨਾਂ ਨੂੰ ਮਿਲ ਕੇ ਆਏ, ਉਹਨਾਂ ਨੂੰ ਪੁੱਛੋ ਵੀ ਤੁਸੀਂ ਭਾਈ ਇਹ ਬੰਦਿਆਂ ਨੂੰ ਮੂਹਰੇ ਕਿਉਂ ਨਹੀਂ ਰੱਖਦੇ ਹੈਗੇ? ਕਦੇ ਨਹੀਂ ਰੱਖਣਗੇ। ਮੈਂ ਨਾਲ ਦੀ ਨਾਲ ਹੌਲੀ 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 ਹੌਲੀ, ਜਿਵੇਂ ਕਹਿੰਦੇ ਵੀ ਹੋਮੋਪੈਥਿਕ ਜਿਹੜੀ ਗੋਲੀ ਹੁੰਦੀ ਆ, ਉਹ ਹੌਲੀ ਹੌਲੀ ਅਸਰ ਕਰਦੀ ਹੁੰਦੀ ਆ, ਉਹ ਇੱਕ ਲਖਤ ਅਸਰ ਨਹੀਂ ਕਰਦੀ। ਭੇਡਾਂ ਬਹੁਤ ਖਤਰਨਾਕ ਨੇ ਜਿਹੜੀਆਂ ਭੇਡਾਂ ਨੇ, ਕਿਉਂਕਿ ਇਹ ਭੇਡ ਉਹ ਨੇ। ਇੱਕ ਗੱਲ ਹੋਰ ਕਰਦਾ ਮੈਂ ਕਲੀਅਰ। ਇੱਕ ਵਾਰ ਨਾ ਭੇਡ ਅਨਾਉਂਸਮੈਂਟ ਹੋ ਗਈ ਭੇਡਾਂ ਦੇ ਵਿੱਚ ਵੀ ਤੁਹਾਨੂੰ ਐਤਕੀ ਸਿਆਲ ਆ ਨਾ, ਤੁਹਾਨੂੰ ਨਾ ਗਰਮ ਕੰਬਲ ਵੰਡੇ ਜਾਣਗੇ। ਇਹ ਆਪਣੇ ਬੰਦੇ ਨੇ ਕਹਿੰਦੇ ਗੱਲ ਸੁਣਾਈ ਸੀ ਇਹ, ਨਾਂ ਮੈਂ ਉਹਦਾ ਲੈਣਾ ਨਹੀਂ ਕਿਉਂਕਿ ਫਿਰ ਕਹਿਣ ਲੱਗ ਜਾਂਦੇ ਵੀ ਤੂੰ ਨਾਂ ਲਾਉਣ ਲੱਗਿਆ ਤੂੰ। ਸੁਣ ਲਓ, ਇੱਕ ਵਾਰ ਭੇਡਾਂ 'ਚ ਅਨਾਉਂਸਮੈਂਟ ਹੋ ਗਈ, ਉਹਨਾਂ ਨੂੰ ਲੱਗ ਗਿਆ ਪਤਾ ਵੀ ਭਾਈ ਐਤਕੀ ਸਿਆਲ 'ਚ ਤੁਹਾਨੂੰ ਆਪਣੇ ਗਰਮ ਜਿਹੜੇ ਕੰਬਲ ਨੇ ਉਹ ਵੰਡੇ ਜਾਣਗੇ। ਭੇਡਾਂ ਬੜੀਆਂ ਖੁਸ਼ ਵੀ ਭਾਈ ਸਾਨੂੰ ਐਤਕੀ ਗਰਮ ਕੰਬਲ ਮਿਲਣੇ ਨੇ। ਪਰ ਭੇਡਾਂ ਨੂੰ ਇਹ ਨਹੀਂ ਪਤਾ ਸੀਗਾ ਵੀ ਜਿਹੜੀ ਗਰਮ ਕੰਬਲ ਉਹਨਾਂ ਨੇ ਬਣਾਉਣੇ ਨੇ, ਇਹਨਾਂ ਦੀ ਉੱਨ ਲਾਹ ਕੇ ਬਣਾਉਣੇ ਨੇ ਉਹ। ਬਿਲਕੁਲ ਸੇਮ ਗੱਲ ਆ। ਇਹੀ ਬੰਦੇ ਪਹਿਲਾਂ ਕੀ ਬੋਲਦੇ ਸੀਗੇ ਉਹਨਾਂ ਦੀ ਸਪੋਰਟ ਦੇ ਵਿੱਚ, ਤੇ ਇਹੀ ਬੰਦੇ ਇਹਨਾਂ ਦੇ ਆਪੋਜ਼ਿਟ ਹੋ ਗਏ। ਹੁਣ ਸਾਰਾ ਵੋਟਾਂ ਦਾ ਰੌਲਾ। ਹੁਣ ਇਹਨਾਂ ਨੇ 29 ਤਰੀਕ ਨੂੰ ਦੇਖਣਾ ਸਿਰਫ ਵੀ ਭਾਈ ਕਿੰਨਾ ਕੁ ਇਕੱਠ ਹੋ ਰਿਹਾ। ਆ ਜਾਣਾ ਭਾਨੇ ਨੇ ਬਾਹਰ, ਕਿਉਂਕਿ ਇਹ ਕੋਈ ਕੇਸ ਕੁਸ ਨਹੀਂ ਪਿਆ ਹੈਗੇ, ਝੂਠ ਬੁਲਾ ਰਹੇ ਨੇ। ਬੀਜੇਪੀ ਦਾ ਪ੍ਰਚਾਰ, ਬੀਜੇਪੀ ਦੇ ਬੰਦਿਆਂ ਦਾ ਡਾਇਰੈਕਟ ਭਾਨੇ ਦੇ ਖੜ ਕੇ ਆਪਣੇ ਵਿਚਾਰ ਦੇਣੇ ਵੀ ਭਾਈ ਹਾਂ ਨਹੀਂ, ਉਹਨਾਂ ਨੂੰ ਕਿੰਨਾ ਕੀ ਮਤਲਬ ਉਹਨਾਂ ਨੂੰ ਬੋਲਣ ਦਾ, ਕਿੰਨੇ ਬੰਦੇ ਅੰਦਰ ਗਏ ਨੇ। ਜੇ ਭਾਨੇ ਸਿੱਧੂ ਤੇ ਝੂਠੇ ਕੇਸ ਪਾ ਸਕਦੇ ਨੇ ਤਾਂ ਆਪਣੇ ਸਿੱਖਾਂ ਤੇ ਕਿਉਂ ਨਹੀਂ ਪਾ ਸਕਦੇ? ਆਪਣੇ ਕੋਲ ਤਾਂ ਭਾਨੇ ਸਿੱਧੂ ਦੇ ਸਬੂਤ ਵੀ ਪਏ ਨੇ ਵੀ ਇਹ ਕੁੜੀ ਨੂੰ ਡਾਇਰੈਕਟ ਬੋਲਿਆ ਹੈ। ਕਿਸੇ ਬੰਦੇ ਕੋਲ ਇਹ ਚੀਜ਼ ਦਾ ਜਵਾਬ? ਹੁਣ ਭੇਡਾਂ ਨੂੰ ਮੇਰੀ ਗੱਲ ਸਮਝ ਨਹੀਂ ਆਉਣੀ ਕਿਉਂਕਿ ਉਹਨਾਂ ਦਾ ਦਿਮਾਗ ਹੀ ਉਹਨਾਂ ਕਿਹਾ ਬਸ ਉਹਨਾਂ ਕੇ ਉੱਥੇ ਕੰਮ ਰੱਖਣਾ ਉਹਨਾਂ ਨੇ। ਜੇ ਇੱਕ ਮੁੱਖ ਮੰਤਰੀ ਦੇ ਵੀਡੀਓ ਕਾਲ ਤੇ ਸਾਹਮਣੇ ਇਹਨੂੰ ਕਟਾਇਆ ਜਾ ਸਕਦਾ, ਹਾਲਾਂਕਿ ਝੂਠ ਆ ਇਹ, ਬਿਲਕੁਲ ਝੂਠ ਆ, ਇਹਦਾ ਕੋਈ ਕਾਨੂੰਨ ਹੀ ਨਹੀਂ ਹੈਗਾ ਵੀ ਕੋਈ ਮੁੱਖ ਮੰਤਰੀ ਆਪਣੇ ਬੰਦੇ ਨੂੰ ਦੇਖ ਕੇ। ਜੇ ਇਹ ਕਰਦੇ ਨੇ ਤਾਂ ਫਿਰ ਪ੍ਰਕਾਸ਼ ਸਿੰਘ ਬਾਦਲ ਉਹਨਾਂ ਨੇ ਵੀ ਕੀਤਾ ਹੋਊਗਾ ਆਪਣੇ ਸਿੱਖਾਂ ਦੇ ਬੰਦੇ ਨਾਲ, ਪੁਲਿਸ ਵਾਲਿਆਂ ਨੂੰ ਅੰਦਰ ਬੁਲਾ ਬੁਲਾ ਕੇ ਕਟਾ ਕੇ ਦਿਖਾਏ ਹੋਣਗੇ, ਤੇ ਬੇਅੰਤੇ ਬੁੱਚੜ ਨੇ ਵੀ ਕੀਤਾ ਹੋਊ। ਫਿਰ ਇਹ ਵੀ ਬਰਾਬਰ ਰੱਖਣ। ਸੋ ਗਾਹਾਂ ਵਾਲੀ ਵੀਡੀਓ ਵਿੱਚ ਸ਼ਾਮ ਦੀ ਲਾਈਵ ਦੇ ਤੁਹਾਨੂੰ ਪ੍ਰੂਫ ਰੱਖਾਂਗੇ ਤੁਹਾਡੇ ਮੂਹਰੇ ਤੇ ਕਰਾਂਗੇ ਆਪਾਂ ਗੱਲਬਾਤ। ਸਤਿ ਸ੍ਰੀ ਅਕਾਲ ਜੀ। ਬਾਕੀ ਜਿਹੜੇ ਕੱਲ੍ਹ ਜਿਹੜੇ ਲੱਡੂ ਵੰਡਦੇ ਫਿਰਦੇ ਸੀਗੇ ਭਾਈ, ਦੇਖ ਲਓ, ਹਲੇ ਅਟਕ ਲਓ, ਉਹਨੇ ਆ ਜਾਣਾ ਦੋ ਤਿੰਨ ਦਿਨ ਬਾਅਦ ਹੋਰ ਦੁਬਾਰਾ ਚ ਫਿਰ ਬਜਾ ਲਿਓ। ਹੁਣ ਫੇਰ ਇਕੱਠ ਕਰ ਲਓ ਸੋਸ਼ਲ ਮੀਡੀਆ ਤੇ, ਫੇਰ ਉਡਾ ਦਿਓ ਵੀ ਭਾਨਾ ਸਿੱਧੂ ਝੂਠੇ ਕੇਸ 'ਚ ਫੇਰ ਚੱਕ ਲਿਆ। ਇਹ ਝੂਠੇ ਕੇਸ ਇਹ ਤੋਂ ਕਾਹਤੇ ਪੈਂਦੇ ਨੇ? ਹੋਰ ਕਿਸੇ ਸਿੱਖ ਤੇ ਨਹੀਂ ਪੈਂਦੇ? ਕੋਈ ਖਤਰਾ? ਮੈਨੂੰ ਪਹਿਲਾਂ ਇੱਕ ਗੱਲ ਦਾ ਹੋਰ ਜਵਾਬ ਦਿਓ, ਚਲੋ ਇੱਕ ਹੋਰ ਗੱਲ ਕਰ ਲੈਂਦੇ ਹਾਂ। ਭਾਨੇ ਸਿੱਧੂ ਦੇ ਬਾਹਰ ਆਉਣ ਨਾਲ ਕੀ ਹੋਣਾ? ਉਹਨੇ ਇੱਕ, ਜੇ ਮੰਨ ਲਾ ਤੁਸੀਂ ਵੋਟਾਂ ਜਿੱਤ ਗਿਆ ਉਹ, ਉਹਨੇ ਇਕੱਲਾ ਨਾਰਮਲ ਇੱਕ ਐਮਪੀ ਬਣਨਾ, ਕੀ ਉਹ ਮੁੱਖ ਮੰਤਰੀ ਥੱਲੇ ਸੁੱਟ ਦੂਗਾ ਉਹ? 3 ਸਾਲ ਇਹਨਾਂ ਦੇ ਹੋਰ ਪਏ ਨੇ।
ਇਹ ਆਪਣੇ ਤੁਹਾਡੇ ਲੋਕਾਂ ਦੀ ਸੋਚਣੀ ਹੈ। ਰੱਖਾਂਗੇ ਤੁਹਾਡੇ ਮੂਹਰੇ ਪ੍ਰੂਫ, ਮੈਂ ਜਦ ਤੱਕ ਬੰਦਿਆਂ ਮੂਹਰੇ ਰੱਖੂੰਗਾ। ਪਹਿਲਾਂ ਤੁਸੀਂ ਇਹਨਾਂ ਨੂੰ ਜਿਤਾ ਲਓ, ਇਹਨਾਂ ਨੂੰ ਬਣਾ ਲਓ, ਫਿਰ ਮੈਂ ਤੁਹਾਨੂੰ ਮਨਾਉਣਾ ਵੀ ਤੁਸੀਂ ਭੇਡ ਹੋ, ਫਿਰ ਮੰਨਿਓ ਵੀ ਭੇਡਾਂ ਸੀ। ਚੰਗਾ, ਸਤਿ ਸ਼੍ਰੀ ਅਕਾਲ ਜੀ।